ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਪਾਤੜਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਵੱਡਾ ਇਕੱਠ ਨਜ਼ਰ ਆ ਰਿਹਾ, ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਅੱਜ ਉਹ ਦੋ ਡਰਾਈਵਰ ਵੀਰ ਜਿਨ੍ਹਾਂ ਨੇ ਅੱਜ ਤੋਂ ਕਿ ਛੇ ਸੱਤ ਦਿਨ ਪਹਿਲਾਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕੀਤੀ ਸੀ ਔਰ ਉਹਨਾਂ ਦੀਆਂ ਲਾਸ਼ਾਂ ਅੱਜ ਵੀ ਜਿਹੜੀਆਂ ਨੇ ਪਾਤੜਾਂ ਦੇ ਵਿੱਚ ਮੌਜੂਦ ਨੇ ਔਰ ਉਹਨਾਂ ਦਾ ਦਾਹ ਸੰਸਕਾਰ ਹਾਲੇ ਤੱਕ ਨਹੀਂ ਹੋਇਆ। ਅੱਜ ਉਹਨਾਂ ਦੀਆਂ ਜਿਹੜੀਆਂ ਦੇ ਲਾਸ਼ਾਂ ਨੇ ਉਹਨਾਂ ਨੂੰ ਪੂਰੇ ਪਾਤੜਾਂ ਦੇ ਵਿੱਚ ਟਰਾਲੀ ਦੇ ਉੱਤੇ ਇੱਕ ਰੱਖ ਕੇ ਔਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਟਰੈਕਟਰਾਂ ਦੇ ਟਰਾਲੀਆਂ ਦੇ ਉੱਤੇ ਆ ਕੇ ਪੂਰੇ ਪਾਤੜਾਂ ਦੇ ਵਿੱਚ ਯਾਨੀ ਕਿ ਰੋਸ ਮਾਰਚ ਕੱਢਿਆ ਗਿਆ ਹੈ। ਅਸੀਂ ਗੱਲਾਂ ਵੀ ਕਰਾਂਗੇ ਇੱਥੇ ਕੁਝ ਆਗੂ ਜਿਹੜੇ ਨੇ ਔਰ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ। ਅੱਜ ਉਹ ਦੋ ਬਦਨਸੀਬ ਡਰਾਈਵਰ ਵੀਰਾਂ ਦੀਆਂ ਤਸਵੀਰਾਂ ਜਿਹੜਿਆਂ ਦੀ ਜ਼ਿੰਦਗੀ ਪਹਿਲਾਂ ਵੀ ਟਰੱਕ ਚਲਾ ਕੇ ਰੋਡ ਦੇ ਉੱਤੇ ਲੰਘੀ।
ਸਾਡੀ ਸਮਾਜ ਲਈ, ਸਾਡੇ ਇੱਥੋਂ ਦੇ ਜਿਹੜਾ ਨਿਆਂਪਾਲਿਕਾ ਲਈ ਜਾਂ ਇੱਥੋਂ ਦੇ ਅਧਿਕਾਰੀ ਲਈ ਬੜੀ ਸ਼ਰਮਿੰਦਗੀ ਦੀ ਗੱਲ ਹੈਗੀ ਆ ਕਿ ਦੇਖੋ ਤੁਸੀਂ ਕਿਸ ਕਦਰ ਜਿਹੜੇ ਦੋ ਇਮਾਨਦਾਰ ਵਿਅਕਤੀਆਂ ਨੇ ਪੁਲਿਸ ਦੀ ਮਤਲਬ ਕਿ ਜਿੱਲਤ ਤੋਂ, ਜਿਹੜੀ ਉਹਨਾਂ ਦੀ ਤਸ਼ੱਦਦ ਤੋਂ ਆਪ ਇਹ ਫੈਸਲਾ ਕਰ ਲਿਆ ਕਿ ਅਸੀਂ ਜੀਵਨ ਜਿਹੜੀ ਲੀਲਾ ਉਹ ਸਮਾਪਤ ਕਰ ਲੈਣੀ ਆ, ਉਹ ਵੀ ਪੈਂਹਠ ਹਜ਼ਾਰ ਦੀ ਰਕਮ ਪਿੱਛੇ। ਇਹਦੇ ਪਿੱਛੇ ਅਸੀਂ ਮੰਨਦੇ ਹਾਂ ਕਿ ਜਿਹੜਾ ਪੁਲਿਸ ਦਾ ਪੰਜਾਬ 'ਚ ਗੁੰਡਾ ਰਾਜ ਆ, ਇਹ ਉਹ ਉਹਦੇ ਪ੍ਰਭਾਵ 'ਚ ਹੋਇਆ ਹੈਗਾ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਕੁੱਟਮਾਰ ਕੀਤੀ, ਉਹ ਤਸ਼ੱਦਦ ਤੋਂ ਬਾਅਦ ਉਹਨਾਂ ਨੇ ਉਹਨਾਂ ਕੋਲ ਚਾਰਾ ਕੋਈ ਨਹੀਂ ਬਚਿਆ ਹੈਗਾ। ਤੇ ਉਸ ਤੋਂ ਵੱਡੀ ਸ਼ਰਮਿੰਦਗੀ ਦੀ ਗੱਲ ਇਹ ਹੈਗੀ ਹੈ ਕਿ ਅੱਜ ਛੇ ਦਿਨ ਗੁਜ਼ਰ ਜਾਣ ਮਗਰੋਂ ਸੱਤਵਾਂ ਦਿਨ ਹੈਗਾ, ਲਾਸ਼ਾਂ ਦਾ ਸੰਸਕਾਰ ਨਹੀਂ ਕੀਤਾ। ਪਰਿਵਾਰ 'ਚ ਲੋਕਾਂ 'ਚ ਰੋਹ ਹੈਗਾ ਕਿ ਜਿਹੜੇ ਦੋਸ਼ੀ ਆ, ਮੁੱਖ ਦੋਸ਼ੀ ਆ, ਉਹ ਹਲੇ ਤੱਕ ਗ੍ਰਿਫਤਾਰ ਨਹੀਂ ਕੀਤੇ ਗਏ। ਸਰਕਾਰ ਕੋਲ ਸਾਰੇ ਸੋਰਸ ਹੁੰਦੇ ਆ, ਗ੍ਰਿਫਤਾਰੀ ਕਰਨੀ ਹੋਵੇ ਤਾਂ ਬੜੀ ਆਸਾਨੀ ਨਾਲ ਕਰ ਸਕਦੇ ਹੈਗੇ ਆ। ਇਸ ਕਰਕੇ ਅਸੀਂ ਇਹ ਚੇਤਾਵਨੀ ਦਿੰਦੇ ਆ ਕਿ ਜੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਗ੍ਰਿਫਤਾਰ ਨਾ ਕੀਤੇ ਗਏ ਤਾਂ ਇਹ ਸੰਘਰਸ਼ ਜਿਹੜਾ ਹੈਗਾ ਹੋਰ ਤਿੱਖਾ ਹੋਣਾ ਹੈਗਾ।
ਅੱਗੇ ਆਉਣ ਵਾਲੇ ਟਾਈਮ 'ਚ ਹੋਰ ਕਿਹੜੀਆਂ ਰਣਨੀਤੀਆਂ ਤੁਹਾਡੇ ਅੱਗੇ, ਸਖਤ ਕਿਹੜੇ ਐਕਸ਼ਨ ਲੈਣੇ ਨੇ ਤੁਸੀਂ ਹੁਣ?
ਅੱਜ ਅਸੀਂ ਪਾਤੜਾਂ ਸ਼ਹਿਰ 'ਚ ਜਿਹੜਾ ਮਾਰਚ ਕੀਤਾ ਹੈਗਾ, ਇਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਹੁਣ ਧਰਨੇ ਦੀ ਥਾਂ ਤੇ ਜਾ ਰਹੇ ਹੈਗੇ ਆ। ਉੱਥੇ ਜਾ ਕੇ ਜਿਹੜੀ ਸਾਡੀ ਐਕਸ਼ਨ ਕਮੇਟੀ ਹੈਗੀ ਆ, ਉਹ ਐਕਸ਼ਨ ਕਮੇਟੀ ਕੋ ਫੈਸਲਾ ਕਰੂਗਾ, ਉਸ ਤਹਿਤ ਅਗਲਾ ਜਿਹੜਾ ਪ੍ਰੋਗਰਾਮ ਹੋਊਗਾ ਉਹ ਲਿਖਿਆ ਜਾਵੇਗਾ।
ਤੁਸੀਂ ਦੇਖ ਸਕਦੇ ਸੀ ਗੁਰਵਿੰਦਰ ਸਿੰਘ ਜੀ ਦਿਦਰਾ, ਇਹਨਾਂ ਨਾਲ ਵੀ ਅਸੀਂ ਗੱਲ ਕੀਤੀ ਹੈ। ਬਟ ਤੁਸੀਂ ਦੇਖ ਸਕਦੇ ਇਹ ਉਹ ਦੋ ਜਿਹੜੇ ਦ- ਅ, ਵਿਚਾਰੇ ਜਿਨ੍ਹਾਂ ਨੇ ਅ, ਦਵਾਈ ਖਾ ਕੇ ਜਿਹੜੀ ਪਿਛਲੇ ਦਿਨੀ ਕੋਈ ਆਤਮ ਹੱਤਿਆ ਕੀਤੀ ਸੀ, ਅੱਜ ਉਹਨਾਂ ਦੇ ਪੋਸਟਰ ਲਾ ਕੇ ਔਰ ਉਹਨਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਨੇ ਅੱਜ ਟਰਾਲੀ ਦੇ ਵਿੱਚ ਰੱਖ ਕੇ ਪੂਰੇ ਪਾਤੜਾਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਨਜ਼ਰ ਆ ਰਿਹਾ। ਪਿਛਲੇ ਪਾਸੇ ਬਾਗਲ ਹੈ।
ਹਾਂਜੀ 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 ਇਹ 'ਚ ਹਾਂਜੀ ਕੁੱਟਿਆ ਜੀ ਇੱਥੇ।
ਇੱਥੇ ਉਹ ਡਰਾਈਵਰਾਂ ਨੂੰ ਲਿਆ ਕੇ ਕੁੱਟਿਆ ਗਿਆ ਸੀ।
ਹਾਂਜੀ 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 ਇੱਥੇ ਬਹੁਤ ਜ਼ਿਆਦਾ।
ਕਿਹਦਾ ਕਿਹਦਾ ਬਾਗਲ ਹੈ ਇਹ?
ਇਹ ਪਾਲ ਸਿੰਘ ਮਿਸਤਰੀ ਹੈ ਜੀ।
ਅੱਛਾ, ਇੱਥੇ ਯਾਨੀ ਕਾਫੀ ਟਾਈਮ ਉਹਨਾਂ ਨੂੰ ਰੱਖਿਆ ਗਿਆ।
ਹਾਂਜੀ, ਕਾਫੀ ਟਾਈਮ ਰੱਖਿਆ ਗਿਆ ਜੀ ਇੱਥੇ, ਕੁੱਟਮਾਰ ਕੀਤੀ ਗਈ ਉਹਨਾਂ ਦੀ।
ਇਹ ਉਹ ਬਾਗਲ ਹੈਗਾ ਜਿੱਥੇ ਕੁੱਟ ਕੁੱਟਮਾਰ ਕੀਤੀ ਗਈ ਸੀ ਉਹਨਾਂ ਗਰੀਬਾਂ ਇਹਨਾਂ ਇਹਦੇ ਬਾਗਲ ਮਾਰਿਆ ਤੇ
ਬਾਗਲ ਮਾਰਿਆ ਹੋਇਆ ਹੈ। ਬਾਗਲ ਮਾਰਿਆ ਹੋਇਆ, ਬਾਗਲ 'ਚ ਕੁੱਟੇ ਨੇ।
ਅੱਛਾ, ਉੱਥੇ ਕੁੱਟੇ ਸੀ ਇਹ।
ਇੱਥੇ ਕੁੱਟੇ ਸੀ।
ਕੀ ਨਾਂ ਹੈ ਤੇਰਾ?
ਮੇਰਾ ਨਾਮ ਦਲਬਾਰਾ ਸਿੰਘ ਹੈ ਜੀ।
ਉਰੇ ਉਰੇ ਕੁੱਟਮਾਰ ਕਰੀ ਸੀ ਉਹਨਾਂ ਦਾ?
ਹਾਂ ਜੀ, ਆਹ ਬਾਗਲ 'ਚ ਕੁੱਟਮਾਰ ਕਰੀ ਤੀ ਜੀ।
ਕੀ ਨਾਂ ਹੈ?
ਬਲਵਿੰਦਰ ਸਿੰਘ ਜੀ।
ਇਹ ਇਹੀ ਜਗ੍ਹਾ ਜਿੱਥੇ ਉਹਨਾਂ ਡਰਾਈਵਰਾਂ ਨੇ ਤੇ ਤਸ਼ੱਦਦ ਕੀਤਾ ਗਿਆ ਸੀ?
ਬਿਲਕੁਲ ਇਹੀ ਜਗ੍ਹਾ ਹੈ ਜੀ।
ਹਾਂ
ਇੱਥੇ ਉਹ ਪੁਲਿਸ ਵਾਲੇ ਨੇ ਤੇ ਨਾਲ ਉਹਦੇ ਚਾਚੇ ਨੇ ਤੇ ਨਾਲ ਉਹਦੇ ਭਤੀਜੇ ਨੇ ਤੇ ਏਕੇ ਪਾਲ, ਇਹਨਾਂ ਨੇ ਉਹ ਪੁਲਿਸ ਤਸ਼ੱਦਦ ਕੀਤਾ ਜੀ ਇੱਥੇ ਨਜਾਇਜ਼, ਮੁੰਡਿਆਂ ਨੂੰ ਨੰਗਿਆਂ ਕਰਕੇ ਇੰਨੇ ਤਸੀਹੇ ਦਿੱਤੇ ਨੇ ਤੇ ਵੀਡੀਓ ਉਹਨਾਂ ਦੀਆਂ ਬਣਾਈਆਂ ਨਜਾਇਜ਼, ਤੇ ਉਹਨਾਂ ਨੂੰ ਵੇਖੋ ਸਲਫਾਸ ਖਾਣੀ ਪੈ ਗਈ।
ਹਾਂ ਬਿਲਕੁਲ ਠੀਕ ਹੈ। ਵੀ ਇੱਥੇ ਜਿਹੜਾ ਇਹ ਤਸ਼ੱਦਦ ਉਹਨਾਂ ਤੇ ਕੀਤਾ ਜੋ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ।
ਬਰਦਾਸ਼ਤ ਨਹੀਂ ਹੋਇਆ ਜੀ ਉਹਨਾਂ ਤੋਂ।
ਕਿੰਨੀ ਮੰਦਭਾਗੀ ਗੱਲ ਹੈ ਕਿ ਅੱਜ ਉਹ ਡਰਾਈਵਰ ਵੀਰ ਪਹਿਲਾਂ ਜਿਉਂਦੇ ਜੀ ਵੀ ਟਰੱਕਾਂ ਦੇ ਉੱਤੇ ਸਾਰਾ ਸਾਰਾ ਦਿਨ ਡਰਾਈਵਰੀ ਕਰਦੇ ਸੀ ਤੇ ਅੱਜ ਉਹਨਾਂ ਦੇ ਜਦੋਂ ਡੈੱਡ ਵੀ ਹੋ ਗਏ ਨੇ ਤੇ ਅੱਜ ਵੀ ਉਹਨਾਂ ਦੀ ਲਾਸ਼ਾਂ ਜਿਹੜੀਆਂ ਸੜਕਾਂ ਤੇ ਧੱਕੇ ਖਾ ਰਹੀਆਂ।
ਕੋਈ ਸਰਕਾਰ ਸੁਣਵਾਈ ਨਹੀਂ ਕਰ ਰਹੀ ਜੀ, ਪ੍ਰਸ਼ਾਸਨ ਸੁਣਵਾਈ ਨਹੀਂ ਕਰ ਰਿਹਾ। ਸੱਤ ਦਿਨ ਹੋ ਗਏ ਨੇ ਸੜਕਾਂ ਦੇ ਰੁਲਦਿਆਂ ਨੂੰ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਡਰਾਈਵਰਾਂ ਨੂੰ ਤੇ ਕੋਈ ਬੰਦਾ ਸਮਝਦੇ ਨਹੀਂ।
ਬਿਲਕੁਲ ਜੀ। ਆਹ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਜਿਹੜੀਆਂ ਨੇ, ਅਸੀਂ ਇੱਥੇ ਵੀਰ ਨਾਲ ਵੀ ਗੱਲ ਕੀਤੀ, ਇਹਨਾਂ ਦੁਕਾਨਾਂ ਦੇ ਪਿੱਛੇ ਇੱਕ ਬਾਗਲ ਬਣਿਆ ਹੋਇਆ ਜਿੱਥੇ ਇਹਨਾਂ ਨੂੰ ਦੋ ਵੀਰਾਂ ਨੂੰ ਜਾਣੀ ਕਿ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਾਤੜਾਂ ਦੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅੱਗੇ ਕਿਸੇ ਨੂੰ ਇਹ ਜ਼ਰੂਰ ਨੀਅਤ ਮਿਲ ਸਕੇ ਕਿ ਹਾਂ ਵੀ ਕਿਸੇ ਤੇ ਕੋਈ ਤਸ਼ੱਦਦ ਕਰਨ ਤੋਂ ਪਹਿਲਾਂ ਕੁਝ ਸੋਚਿਆ ਜਾਵੇ। ਟਰੈਕਟਰਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਤੁਸੀਂ ਦੂਰ ਤੱਕ ਦੇਖ ਸਕਦੇ ਹੋ।
ਮੁਰਦਾਬਾਦ। ਪਾਲ ਮਰ ਗਿਆ ਹਾਏ, ਪਾਲ ਮਰ ਗਿਆ ਹਾਏ ਹਾਏ, ਮਿਸਤਰੀ ਮਰ ਗਿਆ ਹਾਏ, ਪਾਲ ਮਰ ਗਿਆ ਹਾਏ ਹਾਏ, ਲੱਖਾ ਮਰ ਗਿਆ ਹਾਏ ਹਾਏ, ਪਾਲ ਮਰ ਗਿਆ ਹਾਏ ਹਾਏ, ਮਿਸਤਰੀ ਮਰ ਗਿਆ ਹਾਏ ਹਾਏ। ਸਾਡੇ ਬੱਚਿਆਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਮੇਰੇ ਵੀਰਾਂ ਨੂੰ ਇਨਸਾਫ ਦਿਓ, ਇਨਸਾਫ ਦਿਓ।
ਦੇਖ ਸਕਦੇ ਹੋ ਤੁਸੀਂ ਅੱਜ ਇੱਕ ਲੇਡੀ ਦੀ ਆਹ ਜਿਹੜਾ ਵਿਰਲਾਪ ਕਰਦੀ ਹੋਈ ਸੜਕ ਦੇ ਉੱਤੇ ਨਜ਼ਰ ਆ ਰਹੀ ਹੈ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਗੁੱਸਾ, ਲੋਕਾਂ ਦੇ ਵਿੱਚ ਰੋਸ ਜਿਹੜਾ ਉਹ ਸਾਫ਼-ਸਾਫ਼ ਦਿਸਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਇਸ ਟਾਈਮ ਪਾਤੜਾਂ ਦੀਆਂ ਦੇਖ ਰਹੇ ਹੋ, ਤਸਵੀਰਾਂ sachmail News Punjab ਦੇ ਉੱਤੇ। ਇਸ ਟਾਈਮ ਉਹ ਬਦਨਸੀਬ ਜਿਹੜੇ ਦੋ ਦੋਸਤ, ਦੋ ਭਰਾ ਹੈ ਕਹਿ ਸਕਦੇ ਹਾਂ ਕਿ ਜਿਨ੍ਹਾਂ ਵੱਲੋਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕੀਤੀ ਗਈ ਸੀ, ਉਹ ਅੱਜ ਉਹਨਾਂ ਦਾ ਜਿਹੜਾ ਜਨਾਜ਼ਾ ਅੱਜ ਪੂਰੇ ਪਾਤੜਾਂ ਸ਼ਹਿਰ ਦੇ ਵਿੱਚ ਨਜ਼ਰ ਨਿਕਲ ਆ ਰਿਹਾ ਹੈ ਔਰ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਮਾਰਚ ਦੇ ਵਿੱਚ ਇਕੱਠੇ ਹੋਏ ਨੇ। ਤਸਵੀਰਾਂ ਤੁਸੀਂ ਪਾਤੜਾਂ ਸ਼ਹਿਰ ਦੀਆਂ ਦੇਖ ਸਕਦੇ ਹੋ ਕਿ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੀ ਹਮਾਇਤ ਦੇ ਵਿੱਚ ਉਤਰੇ ਹੋਏ ਨੇ ਔਰ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਜਿਹੜੀ ਹੈ ਕਰਦੀ ਹੋਈ ਨਜ਼ਰ ਆ ਰਹੇ ਨੇ। ਇਸ ਟਾਈਮ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਾਤੜਾਂ ਪੂਰੇ ਸ਼ਹਿਰ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਗਿਆ। ਚੋਰੀ ਦਾ ਜਿਹੜਾ ਇਲਜ਼ਾਮ ਲੱਗਿਆ ਸੀ ਉਹਨਾਂ ਦੇ ਉੱਤੇ, ਉਹਨੂੰ ਬਰਦਾਸ਼ਤ ਨਹੀਂ ਉਹਨਾਂ ਵੱਲੋਂ ਕੀਤਾ ਗਿਆ ਤੇ ਉਹਨਾਂ ਨੇ ਆਪਣੀ ਜਿਹੜੀ ਜੀਵਨ ਲੀਲਾ ਸੀ ਉਹ ਖਤਮ ਕਰ ਲਈ ਸੀ। ਅੱਜ ਟਰੈਕਟਰ ਤੁਸੀਂ ਗਿਣੇ ਨਹੀਂ ਜਾਂਦੇ ਕਿੰਨੇ ਕੁ ਟਰੈਕਟਰ, ਟਰਾਲੀਆਂ ਔਰ ਲੋਕਾਂ ਦੀ ਗਿਣਤੀ ਕਿੰਨੀ ਕੁ ਹੈ, ਤੁਸੀਂ ਦੇਖ ਹੀ ਰਹੇ ਹੋ ਹਨਾ। ਪਾਤੜਾਂ ਦੀਆਂ ਤਸਵੀਰਾਂ ਨੇ ਇਹ ਮੂੰਹੋਂ ਬੋਲਦੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
किसी भी ड्राइवर साथी भाई की लड़की की शादी हो, मेरे कॉन्टैक्ट नंबर है nine eight nine eight four five nine seven one five पे उस बच्ची का शादी का कार्ड डालिए, आपको लाखों रुपए आपको कन्यादान मिलेगा। कोई भी मेरा साथी भाई अगर किसी की डेड बॉडी अगर कहीं बाहर से उसको हत्या होती है, उसकी मिट्टी ना तो दफनाई जाएगी ना लावारिस जलाई जाएगी, उसके घर पे उसके परिवार को मिट्टी मिलेगी। ये हमारा साथ है, हम आपके साथ हैं। धन्यवाद।